ਗੁੱਡ ਮਾਰਨਿੰਗ ਟੂ ਆਲ ਆਫ ਯੂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਅਸੀਂ ਇੱਕ ਜੂਏ ਦਾ ਜਿਹੜਾ ਰੈਕਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਉਹਦੇ ਸਬੰਧ ਵਿੱਚ ਰੱਖੀ ਹੋਈ ਹੈ ਕੱਲ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਜਿਹੜੇ ਸਾਡੇ ਜ਼ਿਰਖਪੁਰ ਅੰਬਾਲਾ ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ ਹਰ ਵਾਰੀ ਇਹ ਅਲੱਗ-ਅਲੱਗ ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ ਇਹਦੇ ਸਾਡੇ ਕੋਲ ਕੱਲ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ਿਰ ਕਿ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ ਰੂਰਲ ਮਨਪ੍ਰੀਤ ਤੇ ਜਸਪਿੰਦਰ ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ ਬੰਦੇ ਲਈ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ ਰੇਡ ਕੀਤਾ ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ 14 ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਜੂਆ ਖੇਡ ਰਹੇ ਸੀ ਇਹਨਾਂ ਕੋਲੋਂ 25,30,000 ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ 19 ਮੋਬਾਈਲ ਫੋਨ ਤਾਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ ਸੱਤ ਕਾਰਾਂ ਤੇ ਇੱਕ ਐਕਟਿਵ ਆ ਇਹਨਾਂ ਕੋਲ ਅਸੀਂ ਰਿਕਵਰ ਕੀਤਾ ਹੈਗਾ ਇਹ ਬੰਦੇ ਜਿਹੜੇ ਹੈਗੇ ਆ ਜੀ ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੌਰੀ ਉਹਨੂੰ ਨਾਮਿਨੇਟ ਕਰ ਲਿਆ ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ ਇਹਨਾਂ ਨੂੰ ਨਾਮਿਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ ਗਰੇ ਇਲਾਕੇ 'ਚ ਇਹ ਇਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤੁਹਾਨੂੰ ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ ਸਰ ਕਿੰਨੇ ਦਿਨਾਂ ਤੋਂ ਇਹ ਕਰਦੇ ਸੀਗੇ ਤੇ ਕਿਸ ਤਰ੍ਹਾਂ ਇਹ ਕਿੱਥੇ ਦੇ ਰਹਿਣ ਵਾਲੇ ਨੇ ਜਿਹਨੇ ਵੀ ਅਰੈਸਟ ਇਹ ਸਾਰੇ ਚੰਡੀਗੜ੍ਹ ਅਬੋਹਰ ਦੇ ਵੀ ਇਵਨ ਲੁਧਿਆਣੇ ਦੇ ਪੰਚਕੂਲੇ ਦੇ ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ 8-10 ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਜ਼ਿਰਖਪੁਰ ਕਦੀ ਮੁਹਾਲੀ ਸਿਟੀ ਦੇ ਏਰੀਏ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ ਪਰ ਕਿਉਂਕਿ ਬੜਾ ਲਾਸਟ ਮੂਮੈਂਟ ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ ਡਿਸਕਲੋਜ਼ ਕਰਦੇ ਸੀ ਤਾਂ ਸਭ ਤੋਂ 7-8 ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ ਪਰ ਫਾਈਨਲੀ ਅਸੀਂ ਜਿਹੜੀ ਕੱਲ ਹੈਗੀ ਇਹਨਾਂ ਨੂੰ ਬੰਦਿਆਂ ਨੂੰ ਫੜਨ ਚ ਦੀਆਂ 18 ਸੀਗੀਆਂ ਜਿਹੜੀਆਂ ਫੋਰਸ ਨੇ ਉਹ ਕੀ ਇਹਨਾਂ ਦੇ ਆਪਣੇ ਵੀ ਚ ਆ ਨਹੀਂ ਇਹਨਾਂ ਦੇ ਆਪਣੇ ਹੈਗੇ ਆ ਜੀ ਕਾਰਾਂ ਤੇ ਫੋ ਨੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫਾਰਮੇਸ਼ਨ ਨਾ ਲੀਕ ਹੋਵੇ ਉਹ ਹੋਵੇ ਸਰ ਇਹਨਾਂ 'ਚ ਕੋਈ ਕਿੰਗ ਪਿੰਨ ਹੈਗਾ ਕੋਈ ਇੱਕ ਬੰਦਾ ਇਹਦੇ ਕਿ ਕਿੰਗ ਪਿੰਨ ਇਹਨਾਂ 'ਚ ਜੋ ਇੱਕ ਦੋ ਬੰਦੇ ਲੱਗ ਰਹੇ ਆਂ ਜੀ ਹੋਰ ਅਸੀਂ ਪਰ ਹਲੇ ਇਨਟੈਰੋਗੇਟ ਕਰ ਰਹੇ ਆਂ ਵੀ ਕੀ ਇਹ ਹੀ ਬੰਦੇ ਇਨਵੋਲਡ ਆ ਕੋਈ ਐਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਜਾਂ ਉਹ ਹੁਣ ਉਹ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇਨਟੈਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ ਇਹਨਾਂ ਦੇ ਚੀਜ਼ ਇਨਵੋ ਵਕਫਾ ਚੰਡੀਗੜ੍ਹ ਹਰਿਆਣਾ ਪੰਜਾਬ ਇਹ ਕਿੰਨੇ ਦਿਨਾਂ ਤੋਂ ਕਰਦੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ ਜੂਆ ਸਕਦਾ ਕਿਸ ਤਰ੍ਹਾਂ ਜੂਆ ਤਾਸ਼ ਦੇ ਪੱਤੇ ਨਾਲ ਜੂਆ ਖੇលਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ ਹੁਣ ਕਿੰਨੇ ਟਾਈਮ ਤੋਂ ਖੇលਦੇ ਆ ਰਹੇ ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ ਕਿਵੇਂ ਇਹਨਾਂ ਦਾ ਇਹ ਗਰੁੱਪ ਬਣਿਆ ਇਹ ਆਪਾਂ ਦੇਖ ਲੈਣੇ ਆ ਵੀ ਕੀ ਹੈਗਾ ਐਸਮਿਸਾਲ ਜ਼ੀਰਕਪੁਰ ਮੋਹਾਲੀ ਇਹ ਕੁਝ ਜਿਹੇ ਲੱਗੇ ਨੇ ਜਿਹੜੇ ਬਹੁਤ ਸੈਂਸਿਟਿਵ ਨੇ ਔਰ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਇੰਪੋਰਟੈਂਟ ਨੇ ਹੈਗੇ ਨੇ ਛੋਟੇ ਗੈਸਟ ਹਾਊਸ ਜਿਹੜੇ ਜਿੰਵਾਂ ਇਹ ਸ਼ਾਇਦ ਜਾਣਕਾਰੀ ਕਿ ਪੁਲਿਸ ਤੱਕ ਪ੍ਰੋਪਰਲੀ ਨਹੀਂ ਪਹੁੰਚਦੀ ਉੱਥੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ ਉੱਥੇ ਬਹੁਤ ਸਾਰੇ ਇਧਰ ਵੀ ਹੈਗੇ ਨੇ ਜਿੱਤੇ ਸੈਕਿੰਡ ਵੀ ਚੱਲ ਰਹੇ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਤਦੋਂ ਪ੍ਰੋਪਰ ਤਰੀਕੇ ਨਾਲ ਹੋ ਪਾਏਗੀ ਕਿਉਂਕਿ ਅੱਜ ਵੀ ਉਹ ਲਗਾਤਾਰ ਦੋਨੋਂ ਪਾਸੇ ਕੰਮ ਜ਼ੀਰਕਪੁਰ ਮਾਨੀਚ ਕਰ ਰਹੇ ਨੇ ਨਹੀਂ ਜਿਹੜੇ ਵੀ ਸਾਡੀ ਨੋਟਿਸ ਚੰਨੇ ਆ ਅਸੀਂ ਉਹਨਾਂ ਤੇ ਐਕਸ਼ਨ ਲੈਣ एफआईआर ਕੀਤੀ ਹੈ ਤੇ ਜਿੰਨੀ ਇਨਫਾਰਮੇਸ਼ਨ ਸਾਡੇ ਕੋਲ ਆ ਰਹੀ ਹੈ ਉਹਤੇ ਅਸੀਂ ਕੰਮ ਕਰਦੇ ਆਂ ਦੇਖੋ ਇਹ ਏਰੀਆ ਡਿਵੈਲਪਿੰਗ ਏਰੀਆ ਹੈਗਾ ਪਪੂਲੇਸ਼ਨ ਲਗਾਤਾਰ ਵੱਧ ਰਹੀ ਹੈ ਡਿਵੈਲਪਮੈਂਟ ਹੋ ਰਹੀ ਹੈ ਹੋਟਲਸ ਲਗਾਤਾਰ ਬਣ ਰਹੇ ਨੇ ਲੋਕੀ ਬਾਹਰੋਂ ਆ ਕੇ ਰਹਿ ਰਹੇ ਨੇ ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈਗੀ ਜੀ ਜਿੰਨੀ ਅਸੀਂ ਆਪ ਵੀ ਇਨਫਾਰਮੇਸ਼ਨ ਡਿਵੈਲਪ ਕਰਦੇ ਆਂ ਜਿੰਨੀ ਸਾਡੇ ਸੋਰਸਸ ਤੋਂ ਆਉਂਦੇ ਸੀ ਇਮੀਡੀਏਟਲੀ ਐਕਸ਼ਨ ਲੈਂਦੇ ਆਂ ਤੇ ਕਦੇ ਸਵਾਲ ਇਹ ਹੈਗਾ ਕੀ ਕੀ ਜਿਹੜੇ ਉੱਥੇ ਗੈਸਟ ਆ ਰਹੇ ਨੇ ਉਸਕੇ ਰਿਲੇਟਡ ਡਿਵੈਲਪਿੰਗ ਬਿਲਕੁਲ ਹਾਂਜੀ ਕੀ ਉਹਨਾਂ ਦੇ ਪ੍ਰੋਪਰ ਰੈਕੋਰਡਸ ਤੱਕ ਪਹੁੰਚ ਰਹੇ ਨੇ ਕੀ ਉਹਦੇ ਵਿੱਚ ਪੁਲਿਸ ਇੰਨੀ ਇੱਕ ਤਰ੍ਹਾਂ ਹੋ ਗਈ ਕੰਮ ਕਰ ਰਹੀ ਕਿ ਜੇਕਰ ਕਿਸੇ ਨੇ ਸ਼ੱਕ ਪੈਂਦਾ ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਅੱਜ ਵੀ ਜੇ ਤੁਸੀਂ ਆਪ ਕੋ ਹੁਣ ਵੀ ਆਪਾਂ ਰੇਡ ਕਿਤੇ ਮਾਰਨ ਚਾਹੀਏ ਯੂ ਵਿਲ ਫਾਈਂਡ ਮੈਕਸਿਮਮ ਹਾਰਡਲ ਜਿੱਥੇ ਅੱਜ ਵੀ ਸੈਕਸ ਵਰਕਿੰਗ ਦੀ ਪ੍ਰੋਬਲਮ ਮੈਂ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਦਾ ਜੀ ਜਦੋਂ ਇਨਫੋਰਮੇਸ਼ਨ ਆਂਦੀ ਹੈ ਉਹ ਸ਼ੱਕ ਹੀ ਹੁੰਦਾ ਸਾਡਾ ਜਦ ਤੱਕ ਆਥੈਂਟਿਕ ਨਹੀਂ ਹੋ ਜਾਂਦੀ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ 8 ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋਏ ਸੀਗੇ ਸਾਡੀ ਦੋ ਟੀਮਾਂ ਪ੍ਰੋਪਰਲੀ ਲ ਕੰਮ ਕਰਦੇ ਰਹੇ ਕਰਦੇ ਰਹੇ ਕਦੀ ਉਹ ਕਾਮਯਾਬੀ ਇੱਕ ਦਿਨ ਨਹੀਂ ਮਿਲਦੀ ਹੈ ਨਾ ਬਾਰ ਬਾਰ ਐਫਰਟ ਕਰਨ ਤੋਂ ਬਾਅਦ ਤੇ ਉਹ ਲੱਗੀ ਹੈ ਹੁਣ ਜੇ ਸੈਕਸ ਰੈਕਟ ਦਾ ਸਾਡੇ ਕੋਲ ਪਰਸੋਂ ਇੱਕ ਇਨਫੋਰਮੇਸ਼ਨ ਆਈ ਕਰਿਆ ਡਵੈਲਪਮੈਂਟ ਕਰਤਾ ਹੁਣ ਹੋਰ ਆਊਗੀ ਤਾਂ ਹੋਰ ਤੇ ਅਸੀਂ ਐਕਸ਼ਨ ਲਵਾਂਗੇ ਬਿਲਕੁਲ ਸਭ ਕਿਉਂਕਿ ਜ਼ੀਰੋ ਕੋਰ ਦੀ ਅਸੀਂ ਗੱਲ ਕਰ ਲਈ ਜਿੱਦਾਂ ਤੁਸੀਂ ਕਿਹਾ ਕਿ ਡਵੈਲਪਮੈਂਟ ਪੂਰਾ ਹੈਗਾ ਕਿਉਂਕਿ ਬਿਲਕੁਲ ਬਾਰਡਰ ਏਰੀਆ ਦੇ ਹਰਿਆਣਾ ਵਗੈਰਾ ਲੱਗਦੇ ਨਾਲ ਕੁਝ ਹੋਟਲਸ ਵੀ ਇਲਲੀਗਲ ਚੱਲ ਰਹੇ ਨੇ ਜਿੱਦਾਂ ਲਗਾਤਾਰ ਤੁਸੀਂ ਗੱਲ ਵੀ ਰਹੋ ਉਸ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਕਿ ਜਿਹੜੇ ਇਲਲੀਗਲ ਐਕਟੀਵਿਟੀਜ਼ ਨੇ ਬਿਲਕੁਲ ਬਿਲਕੁਲ ਤੁਹਾਡੀ ਠੀਕ ਹੈ ਗੱਲ ਅੱਜ ਕੱਲ ਹੋਟਲਸ ਹੋ ਗਏ ਫਿਰ Airbnb ਹੋ ਗਏ ਅਲੱਗ ਅਲੱਗ ਲੋਕੀ ਆਨਲਾਈਨ ਬੁੱਕ ਕਰਕੇ ਨਿਕਲ ਜਾਂਦੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰੀ ਤਾਂ ਜਿੰਨਾ ਨੋਟਿਸ ਜਾਂਦਾ ਸੀ ਉਹਦੇ ਤੇ ਐਕਸ਼ਨ ਲੈ ਰਹੇ ਹਾਂ ਹੁਣ ਕੋਈ ਅਨਨੋਟਿਸਡ ਨਿਕਲ ਜਾਂਦਾ ਉਹ ਹੋ ਸਕਦਾ ਸਾਨੂੰ ਮਹੀਨੇ ਬਾਅਦ ਨੋਟਿਸ ਜਾਂਦਾ ਸੀ ਦੁਬਾਰਾ ਉਹਨੂੰ ਡਿਵੈਲਪ ਕਰਦੇ ਵੀ ਇੱਕ ਮਹੀਨਾ ਪਹਿਲਾਂ ਕਰਾਈਮ ਹੋ ਗਿਆ ਤਾਂ ਤਾਂ ਹੈ ਨਹੀਂ ਕਿ ਸਾਰਾ ਅੱਜ ਹੀ ਹੋ ਜਾਂਦਾ ਡਿਟੈਕਟ ਤਾਂ ਉਹਦੇ ਤੇ ਵੀ ਵਰਕ ਰੈਗੂਲਰਲੀ ਚੱਲ ਰਿਹਾ ਹੈ ਮਤਲਬ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਅੱਛਾ ਪ੍ਰਸ਼ਾਸਨਦਾਰਾਂ ਨਾਲ ਮਿਲ ਕੇ ਕੁਝ ਇਸ ਤਰ੍ਹਾਂ ਦੀ ਤੁਸੀਂ ਮੁਖੀ ਖੇਡ ਰਹੇ ਹੋ ਕਿ ਜਿਹੜੇ ਇਲੀਗਲ ਹੋਟਲਸ ਨੇ ਜਾਂ ਇਲੀਗਲ ਹੋਟਲਸ ਨੇ ਜਾਂ ਇਲੀਗਲ ਸਪਾ ਸੈਂਟਰ ਨੇ ਉਹਨਾਂ ਤੇ ਉਹਨਾਂ ਦਾ ਲਾਇਸੈਂਸ ਸਪਾ ਸੈਂਟਰਸ ਤਾਂ ਜਿਹੜੇ ਉੱਥੇ ਜੋ ਕੁਝ ਹੁੰਦਾ ਹੈ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਜੋ ਤੇ ਦੇ ਲੀਗਲ ਜਿਹਦੇ ਕੋਲ ਲਾਇਸੈਂਸ ਹੈਗਾ ਉਹਦੀ ਅਸੀਂ ਚੈਕਿੰਗ ਕਰ ਲੈਂਦੇ ਹਾਂ ਬਟ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ ਉਹਦੇ ਤੋਂ ਸਪਾਸ ਸੈਂਟਰ ਦਾ ਵੀ ਅਸੀਂ ਐਫ ਆਈ ਆਰ ਰਜਿਸਟਰ ਕਰਦੇ ਹਾਂ ਜਿਹੜੇ ਹੋਟਲਸ ਵਗੈਰਾ ਹੈਗੇ ਇਹਨੂੰ ਇੱਕ ਦਿਨ ਅਗਰ ਆਪਾਂ ਸੋਚੀਏ ਰੋਜ਼ ਚੈਕਿੰਗ ਪੋਸੀਬਲ ਨਹੀਂ ਹੈਗੀ ਇਹ ਸਪੈਸ਼ਲ ਪ੍ਰਸ਼ਾਸਨ ਤੋਂ ਅਸੀਂ ਲਿਸਟਾਂ ਲੈ ਕੇ ਵੀ ਕਿੰਨੇ ਕਿੰਨੇ ਲਾਇਸੈਂਸਸ ਹੋਟਲ ਦੇ ਬਣੇ ਹੋਏ ਨੇ ਕਿੱਥੇ ਕਿੱਥੇ ਕੀ ਕਾਰਵਾਈ ਹੁੰਦੀ ਫਿਰ ਉਹਨੂੰ ਕਿਉਂਕਿ ਥਾਣਿਆਂ 'ਚ ਵੀ ਇੰਨੀ ਫੋਰਸ ਨਹੀਂ ਹੈ ਵੀ ਸਾਰਾ ਦਿਨ ਇਸੇ ਕੰਮ ਤੇ ਲਾ ਦਈਏ ਉਹ ਇੱਕ ਦਿਨ ਕੋਈ ਰੱਖ ਕੇ ਅਸੀਂ ਪ੍ਰੋਪਰਲੀ ਉਹਨੂੰ ਪਲਾਨ ਜਿਵੇਂ ਹੁਣ ਅਗਰ ਇੱਕ ਇਨਫੋਰਮੇਸ਼ਨ ਆਈ ਤਾਂ ਬਾਰ-ਬਾਰ ਥਾਣਿਆਂ ਤੋਂ ਬਾਹਰੋਂ ਫੋਰਸ ਇਕੱਠੀ ਕੀਤੀ ਗਈ ਵੀ ਤਾਂ ਕਿ ਸਾਡੇ ਕੋਈ ਮਤਲਬ ਐਦਾਂ ਨਾ ਹੋਵੇ ਵੀ ਅਸੀਂ ਖੱਤ੍ਹਾ ਛੇੜ ਲਈਏ ਤੇ ਸਾਡਾ ਆਪਰੇਸ਼ਨ ਫੇਲ ਹੋ ਜਾਵੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਕਿਹਾ ਸਰ ਜਿਵੇਂ ਤੁਸੀਂ ਕਹਿ ਵੀ ਹੋਟਲ ਸਿਸਟਮ ਚੈੱਕ ਕਰ ਰਹੇ ਹਾਂ ਜਿਹੜੇ ਪਹਿਲਾਂ ਜਿਨ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਤੋਂ ਤੁਸੀਂ ਪੁੱਛਗិច្ច ਕੀਤੀ ਵੀ ਕਿਵੇਂ ਮਿਲ ਕੇ ਕਰ ਰਹੇ ਸੀ ਸਰ ਨਹੀਂ ਹਲੇ ਨਹੀਂ ਕੀਤੀ ਜੀ ਜੇ ਉਹਨਾਂ ਨੂੰ ਛੇੜਦੇ ਕੀ ਪਤਾ ਕਿਹਨੂੰ ਅਲਰਟ ਕਰ ਦਿੰਦੇ ਉਹ ਤਾਂ ਸਾਡਾ ਪਹਿਲਾ ਪਰਪਸ ਏ ਸੀ ਵੀ ਇਹਨਾਂ ਨੂੰ ਫੜਨਾ ਹੁਣ ਇਹਨਾਂ ਦੀ ਇੰਟੈਰੋਗੇਸ਼ਨ ਜਦ ਅਸੀਂ ਲੈ ਕੇ ਆਵਾਂਗੇ ਵੀ ਤੁਸੀਂ ਕਿਹੜੇ ਕਿਹੜੇ ਹੋਟਲ ਚ ਕਿੱਥੇ ਕਿੱਥੇ ਕਿਹੜੇ ਕਿਹੜੇ ਦਿਨ ਕੀਤੀ ਫਿਰ ਉਹਨਾਂ ਨੂੰ ਤੋੜਾਂਗੇ ਜੇ ਅਸੀਂ ਇਦਾਂ ਛੇੜ ਲੈਂਦੇ ਹੋ ਸਕਦਾ ਉਹ ਅੱਗੇ ਇਨਫੋਰਮੇਸ਼ਨ ਲੀਕ ਕਰ ਦਿੰਦੇ ਸਾਡੀ ਫਿਰ ਉਸ ਚੀਜ਼ ਨੂੰ ਮਤਲਬ ਸਾਡਾ ਆਪਰੇਸ਼ਨ ਫੇਲ ਹੋ ਜਾਣਾ ਇਹ ਗੈਂਬਲਿੰਗ ਦੇ ਵਿੱਚ ਇਹਨਾਂ ਨੇ ਕੋਈ ਹੋਰ ਐਸਾ ਨੈਟਵਰਕ ਵੀ ਬਣਾਇਆ ਹੋ ਹੋ ਸਿਕਾ ਜਿਹੜਾ ਬਾਕੀ ਲੋਕਾਂ ਦਾ ਪੈਸਾ ਲਵਾ ਕੇ ਆਪਸ ਨਹੀਂ ਹੁਣ ਅਸੀਂ ਇਹਨਾਂ ਤੋਂ ਇਹੀ ਆਇਡੈਂਟੀਫਾਈ ਕਰਨਾ ਵੀ ਕਿ ਆਹ 14 ਬੰਦਿਆਂ ਦਾ ਜਿਹੜਾ ਗਰੁੱਪ ਹੈ ਇਹੀ 14 ਬੰਦੇ ਸੀਗੇ ਇਹਨਾਂ ਤੋਂ ਸਿਵਾ ਹੋਰ ਕਿਹੜੇ-ਕਿਹੜੇ ਸੀਗੇ ਕੱਲ ਹੋ ਸਕਦਾ ਹੈ ਕਿ ਕੋਈ ਬੰਦਾ ਇਹਨਾਂ ਨੂੰ ਜੁਆਇਨ ਨਾ ਕਰਿਆ ਹੋਵੇ ਹੋ ਸਕਦਾ ਕੋਈ ਬੰਦਾ ਇਹਨਾਂ ਦੇ ਬਿਹਾਫ ਤੇ ਕੋਆਰਡੀਨੇਟ ਕਰ ਰਿਹਾ ਹੋਵੇ ਵੀ ਮੈਂ ਹੋਟਲ ਤੁਹਾਨੂੰ ਮੈਂ ਬੁੱਕ ਕਰਾ ਕੇ ਦਊਂਗਾ ਜੀ ਤੁਸੀਂ ਫਲਾਣੇ ਹੋਟਲ ਚ ਆ ਕਮਰੇ ਜਾਂ ਹਾਲ ਚ ਪਹੁੰਚ ਜਾਓ ਉਹ ਸਾਰਾ ਕੁਝ ਨਹੀਂ ਤਾਂ 17 18 ਦੇ ਵਿੱਚ ਬੰਬਈ ਕੇ ਰਿਆ ਨਹੀਂ ਡੈਫੀਨੇਟਲੀ ਜਿਹੜੇ ਬਾਕੀ ਲੋਕਾਂ ਦੇ ਵਿਚਕਾਰ ਉਹਦੇ ਪੈਸੇ ਲਗਵਾ ਕੇ ਤੇ ਉਹਨਾਂ ਨੂੰ ਨਹੀਂ ਨਹੀਂ ਡੈਫੀਨੇਟਲੀ ਹੋ ਸਕਦਾ ਤਾਂ ਹੀ ਤਾਂ ਦੇਖੋ ਹੁਣ ਕੈਸ਼ ਹੀ ਇਹਨਾਂ ਕੋਲੋਂ ਇੰਨਾ ਮਿਲਿਆ 25 ਲੱਖ 30 ਹਜ਼ਾਰ ਰੁਪਏ ਇਹ ਉੱਥੇ ਮੌਕੇ ਤੇ ਰੱਖ ਕੇ ਹੋਏ ਸੀਗੇ ਬੈਠੇ ਨੇ ਨਹੀਂ ਜੀ ਮਤਲਬ ਪੈਸਾ ਉੱਥੇ ਉੱਥੇ ਡਬਲ ਕਰ ਲੈਣੇ ਜਾਂ ਕਿਸੇ ਨਹੀਂ ਨਹੀਂ ਆਪਸ ਵਿੱਚ ਇੱਕ ਦੂਜੇ ਨਾਲ ਖੇਲਣ ਵਾਲੇ ਹਲੇ ਤਾਂ ਇਹ ਹੁਣ ਇਹ ਦੇਖਣਾ ਪੈਣਾ ਵੀ ਹੋਰ ਕਿਹਨੂੰ ਕਿਹਨੂੰ ਇੰਗੇਜ ਕਰਦੇ ਨੇ ਤੇ ਕਿਸ ਤਰ੍ਹਾਂ ਖੇਡਦੇ ਨੇ ਉਹ ਸਰ ਇਹ ਜਿਹੜੇ ਗਰੁੱਪ ਕਿੰਨਾ ਐਣਾ ਦਾ ਏਜ ਗਰੁੱਪ ਸਾਰਿਆਂ ਦਾ ਵੈਰੀਡ ਹੈ ਜੀ ਮੈਚਿਓਰਡ ਲੋਕ ਹੈ ਕੋਈ ਐਦਾਂ ਆਈ ਥਿੰਕ ਕਿਵੇਂ ਮੋਹਾਲੀ ਦੀ ਮੋਹਾਲੀ ਦੇ ਸਾਰੇ ਲੋਕੀ ਮੋਹਾਲੀ ਦੇ ਨਹੀਂ ਹੈਗੇ ਜਿਆਦਾ ਚੰਡੀਗੜ੍ਹ ਪੰਚਕੂਲਾ ਲੁਧਿਆਣਾ ਅਬੋਰ ਪਟਿਆਲਾ ਇਦਾਂ ਦੇ ਹੈਗੇ ਸਾਰੇ ਦੋ ਦੋ ਤਿੰਨ ਤਿੰਨ ਅਲੱਗ ਅਲੱਗ ਸਿਟੀਜ਼ ਤੋਂ ਹੈ ਨਾਟ ਆਪਣੇ ਪਾਵ ਦਾ ਵੀ ਹੈ ਕੁਝ ਪਤਾ ਲੱਗਿਆ ਵੀ ਉਹ ਕਿਵੇਂ ਇਹਨਾਂ ਦੇ ਟੱਚ ਸ਼ਾਇਦ ਨਹੀਂ ਦੇਖ ਲੈਣੇ ਹੁਣ ਉਹੀ ਇਹੀ ਕਰ ਰਹੇ ਆ ਇੱਥੇ ਕੰਮ ਵੀ ਕਰਦੇ ਆ ਕੁਝ ਬੰਦੇ ਸੀ ਉਹ ਵੀ ਰਾਉਂਡ ਅਪ ਕੀਤੇ ਆ ਜਿਹੜੇ ਇੱਥੇ ਇਹਨਾਂ ਨੂੰ ਫੈਸਿਲਿਟੇਸ਼ਨ ਕਿਉਂਕਿ ਬਿਨਾ ਹੋਟਲ ਮਾਲਕ ਤੋਂ ਸਟਾਫ ਤੋਂ ਨਹੀਂ ਹੋ ਰਿਹਾ ਸੀ ਇਹ ਕੰਮ ਸੈਕਲ ਨੇ ਪਟਿਆ ਪਟਿਆਲਾ ਰੋਡ ਤੋਂ ਲੋਹਗੜ ਰੋਡ ਦੇ ਪਿੱਛੇ ਜੀ ਐਸ ਐਚਓ ਸਾਹਿਬ ਨੇ ਕਾਰਵਾਈ ਵੀ ਕੀਤੀ ਹੈ ਜੁਆਇਨ ਕਰਦੀ ਜੀ ਸ਼ਾਪ ਹੈ 24/7 ਨੇ ਡੇ ਐਂਡ ਨਾਈਟ ਨਾ ਆਪੇ 24/7 ਖੋਲਦੀ ਹੈ ਜੀ ਰਾਤ ਦੇ ਟਾਈਮ ਜਿੰਨੇ ਵੀ ਉਹ ਪੀਪਲ ਆ ਇੰਡਲਜੈਂਗ ਨੇ ਗ੍ਰੰਗ ਗਲਫ ਐਕਟੀਵਿਟੀਜ਼ ਜਿੰਨੇ ਉਹ ਸਾਰੇ ਉਸ ਸ਼ਾਪ ਦੇ ਇਸਤੇਮਾਲ ਕਰਦੇ ਨੇ ਤੇ ਲੋਕ ਬਹੁਤ ਪਰੇਸ਼ਾਨ ਨੇ ਉਹ ਸ਼ੌਕ ਵੀ ਲੈ ਕੋਈ ਨਹੀਂ ਮੈਂ ਦੇਖ ਲੈਣਾ ਜੀ ਇਹਦਾ ਕੀ ਹੈ ਅਗਲਾ ਇਸ ਸਾਹਮਣੇ ਦੇਖ ਕੇ ਪੀ ਅੱਛਾ ਬਹੁਤ ਜ਼ਿਆਦਾ ਪਰੇਸ਼ਾਨੀ ਉਹਦੀ ਕੋਈ ਪਰੇਸ਼ਾਨੀ ਹੈਗੀ ਮੈਨੂੰ ਡੀਐਸਪੀ ਸਾਹਿਬ ਇਹ ਹੀ ਦੱਸ ਰਹੇ ਵੀ ਜਿਹੜੀ ਗੱਲ ਸੀਗੀ ਵੀ ਇਹਨਾਂ ਨੇ ਉਹਦਾ ਲਿਖ ਕੇ ਲਾਇਸੈਂਸ ਦਾ ਭੇਜਿਆ ਉਹਨਾਂ ਨੂੰ ਵੀ ਉੱਥੇ ਇਹਦਾ ਗਲਤ ਕੰਮ ਹੋ ਰਿਹਾ ਇਹਦਾ 247 ਦਾ ਲਾਇਸੈਂਸ ਰੋਕ ਕੀਤਾ ਜਾਵੇ ਜੀ ਜੇ ਜਿਵੇਂ ਇੰਟਰਨੈਸ਼ਨਲ ਨੇਮ ਆਇਆ ਕਿ ਨੇਪਾਲ ਦਾ ਵੀ ਬੰਦਾ ਆਇਆ ਹੈਗਾ ਪੋਸਿਬਿਲਟੀ ਕੁਡ ਵੀ ਡ੍ਰੌਨ ਦੈਟ ਇਟ ਕੁਡ ਬੀ ਅ ਇੰਟਰਨੈਸ਼ਨਲ ਰੈਕੇਟ ਐਸ ਵੈਲ ਆ ਪੋਸਿਬਿਲਟੀਜ਼ ਆ ਬਿਲਕੁਲ ਪੋਸਿਬਿਲਟੀਜ਼ ਆ ਐਂਡਲੈਸ ਇਹਦੇ ਚ ਕੀ ਕੁਝ ਹੈਗਾ ਕਿੰਨੇ ਬੰਦੇ ਆ ਹੋਰ ਮੈਂ ਅੱਲੇ ਤੁਹਾਨੂੰ ਦੱਸ ਦਵਾਂ ਵੀ ਇੱਥੇ ਨਹੀਂ ਰੁਕ ਰਹੇ ਸਾਡੀ ਇਹ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਨਾ ਅੱਜ ਰਿਮਾਂਡ ਮਿਲ ਜਾਊਗਾ ਸਾਨੂੰ ਤੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਜੀ ਪ੍ਰੀਲਿਮਿਨਰੀ ਤਾਂ ਲੌਂਗ ਟਾਈਮ ਹੀ ਜਿੰਨਾ ਸਾਨੂੰ ਪਤਾ ਲੱਗ ਰਿਹਾ ਇਟਸ ਅ ਲੌਂਗ ਮਤਲਬ ਅੱਜ ਕੱਲ ਦਾ ਨਹੀਂ ਆ ਵੀ ਹੁਣ ਮਹੀਨੇ ਦੋ ਮਹੀਨੇ ਸ਼ੁਰੂ ਹੋਵੇ ਇਟਸ ਬੀਨ ਹਾਂ ਹਾਂ ਲੋਕੇਸ਼ਨ ਚੇਂਜ ਲੋਕੇਸ਼ਨ ਚੇਂਜ ਕਰਦੇ ਸੀ ਔਰ ਲੋਕੇਸ਼ਨ ਜਿਹੜੀ ਹੈ ਲਾਸਟ ਮੂਮੈਂਟ ਤੇ ਡਿਸਾਈਡ ਹੁੰਦੀ ਸੀ ਇਹਨਾਂ ਦੀ ਲੋਕੇਸ਼ਨ ਸਰ ਜ਼ੀਰਕਪੁਰ ਜਾਂ ਨੇੜੇ ਤੇ ਜ਼ੀਰਕਪੁਰ ਵੀ ਅੰਬਾਲਾ ਸਾਈਡ ਵੀ ਬਨੂੜ ਪਟਿਆਲਾ ਇਸ ਇਸ ਏਰੀਆ ਮਤਲਬ ਕਿਤੇ ਨਾ ਕਿਤੇ ਇਸ ਰੀਜਨ ਜਾਂ ਹਾਂ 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 ਜੀ ਹਾਂ ਜੀ ਆਲ ਆਰ ਪੀਪਲ ਪ੍ਰੈਸ ਨੋਟ ਕਰਵਾਤਾ ਤੁਸੀਂ ਡਿਸਟ੍ਰਿਬਿਊਟਰ ਹਾਂ ਪ੍ਰੈਸ ਨੋਟ ਡਿਸਪਲੇ ਕਰਾ ਦਿਓ ਫੋਟੋ ਹਾਂ ਜੀ ਇੱਥੇ ਰੱਖ